ਸੋਨੂੰ ਸੀਤੋ ਵਾਲਾ ਜਿਹੜਾ ਕੁਝ ਚਿਰ ਪਹਿਲਾਂ ਮਸ਼ਹੂਰ ਹੋਇਆ ਸੀ, ਤੁਹਾਨੂੰ ਪਤਾ ਹੀ ਹੈ ਕਿ ਇੰਸਟਾਗ੍ਰਾਮ ਜਾਂ ਫਿਰ ਸੋਸ਼ਲ ਮੀਡੀਆ ਦੇ ਇਨਫਲੂਐਂਸਰਾਂ ਦੀ ਗੱਲ ਕੀਤੀ ਜਾਵੇ, ਪਿਛਲੇ 3-4 ਦਿਨ ਉਹਨਾਂ ਦੇ ਉੱਤੇ ਭਾਰੀ ਬੀਤ ਰਹੇ ਆ। ਤੁਹਾਨੂੰ ਪਤਾ ਪਹਿਲਾਂ ਕਮਲ ਕੌਰ, ਜਿਨ੍ਹਾਂ ਦਾ ਵਲਗਰ ਕੰਟੈਂਟ ਹੁੰਦਾ ਸੀ, ਉਸ ਦੀ ਜਾਨ ਚਲੀ ਗਈ। ਉਸ ਨੂੰ ਇੱਕ ਜਦੋਂ ਆਪਾਂ ਏਮਸ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਉਸ ਨੂੰ ਜਿਹੜਾ ਮ੍ਰਿਤਕ ਪਾਇਆ ਗਿਆ, ਉਸ ਤੋਂ ਬਾਅਦ ਹੁਣ ਨੰਬਰ 2 ਤੇ ਸੋਨੂੰ ਸੀਤੋ ਵਾਲਾ, ਜਿਹੜਾ ਕਿ ਬੜੇ ਦਰਮਿਆਨੇ ਘਰ ਦੇ ਵਿੱਚ ਉੱਠਿਆ ਸੀ, ਸਿੱਧਾ ਸਾਦਾ ਬੰਦਾ ਸੀ, ਸਿੱਧ ਪੱਧਰਾ ਬੰਦਾ ਸੀ। ਲੋਕਾਂ ਨੇ ਉਸ ਦੀਆਂ ਗੱਲਾਂ ਨੂੰ ਵਧੀਆ ਇੰਜੋਏ ਕੀਤਾ, ਜਿਹੜੀਆਂ ਉਹ ਗੱਲਾਂ ਕਰਦਾ ਸੀ, ਕਿਉਂਕਿ ਉਹਦੇ ਵਿੱਚ ਕੋਈ ਵਲਫੇਅਰ ਨਹੀਂ ਸੀ। ਉਸ ਦੀਆਂ ਗੱਲਾਂ ਨੂੰ ਇੰਜੋਏ ਕੀਤਾ ਤੇ ਹੌਲੀ ਹੌਲੀ ਉਹ ਸੋਸ਼ਲ ਮੀਡੀਆ ਦੇ ਉੱਤੇ ਸਟਾਰ ਬਣ ਗਿਆ। ਬਾਅਦ ਦੇ ਵਿੱਚ ਉਸ ਨੂੰ ਪ੍ਰਮੋਸ਼ਨਾਂ ਮਿਲਣ ਲੱਗੀਆਂ, ਪਰ ਉਸ ਦੇ ਜਿਹੜੇ ਸੰਗੀ ਸਾਥੀ ਸੀ, ਉਹਨਾਂ ਨੇ ਬਾਹਲਾ ਪੈਸਾ ਉਸਦੇ ਹੱਥ ਨਹੀਂ ਆਉਣ ਦਿੱਤਾ, ਕਿਉਂਕਿ ਕਾਫੀ ਵੱਡੀ ਮਾਤਰਾ ਦੇ ਵਿੱਚ ਉਸ ਨੂੰ ਲੋਕ ਰਿਸਪੌਂਸ ਕਰਨ ਲੱਗ ਗਏ ਸੀ। ਹਾਲਾਂਕਿ ਉਸ ਨੂੰ ਕੁਝ ਪੈਸੇ ਮਿਲੇ, ਉਸ ਦਾ ਘਰ-ਬਾਰ ਪਰਵਾ ਦਿੱਤਾ ਗਿਆ, ਪਰ ਬਾਅਦ ਦੇ ਵਿੱਚ ਜਿਵੇਂ ਜਿਵੇਂ ਵੱਡੇ ਜਿਹੜੇ ਸੀਗੇ, ਜਿਹੜੇ ਉਸਦੇ ਸਾਥੀ ਸੀ, ਉਹਨਾਂ ਨੇ ਉਹਨੂੰ ਨਸ਼ੇ ਦੇ ਉੱਤੇ ਲਾ ਦਿੱਤਾ। ਬਾਅਦ ਦੇ ਵਿੱਚ ਉਹ ਸਿਵਲ ਹਸਪਤਾਲ ਦੇ ਵਿੱਚ ਰੀ ਐਡਿਕਸ਼ਨ ਸੈਂਟਰ ਦੇ ਵਿੱਚ ਕਈ ਸਮਾਜ ਸੇਵੀ ਲੋਕਾਂ ਵੱਲੋਂ ਜਮ੍ਹਾਂ ਕਰਵਾਇਆ ਗਿਆ। ਫਿਰ ਉਸ ਨੂੰ ਉੱਥੇ ਨਸ਼ਾ ਛੁਡਾਉਣ ਲਈ ਆਖਿਆ ਗਿਆ, ਪਰ ਜਿਸ ਦੀ ਉਸ ਨੂੰ ਲਲਕ ਲੱਗ ਗਈ ਸੀ, ਉਸ ਤੋਂ ਉਸ ਨੂੰ ਖਹਿੜਾ ਛੁਡਾਉਣਾ ਔਖਾ ਸੀ। ਵੱਡੀਆਂ ਵੱਡੀਆਂ ਸਟੇਜਾਂ ਦੇ ਉੱਤੇ ਜੀ ਖਾਨ ਵਰਗੇ ਵੱਡੇ ਕਲਾਕਾਰ, ਗੁਲਾਬ ਸਿੱਧੂ ਵਰਗੇ ਵੱਡੇ ਕਲਾਕਾਰਾਂ ਨੇ ਵੀ ਉਸ ਨੂੰ ਪ੍ਰਮੋਟ ਕੀਤਾ, ਉਹਨਾਂ ਦੇ ਸਟੇਜਾਂ ਸਾਂਝੀਆਂ ਕੀਤੀਆਂ। ਤੇ ਹੁਣ ਜਿਵੇਂ ਆਪਾਂ ਵੇਖਿਆ ਕਿ ਕੱਲ ਕਮਲ ਕੌਰ ਦੀ ਜਿਹੜੀ ਇੱਕ ਉਸ ਦੀ ਜਿਹੜਾ ਕੰਟੈਂਟ ਕਰਕੇ ਉਸ ਨੂੰ ਗੱਡੀ ਚੜਾ ਦਿੱਤਾ ਗਿਆ ਸਿੰਘਾਂ ਵੱਲੋਂ। ਬਾਅਦ ਦੇ ਵਿੱਚ ਉਹਨਾਂ ਨੇ ਆਪ ਖੁਦ ਉਸ ਨੂੰ ਗੱਡੀ ਚੜਾਉਣ ਤੋਂ ਪਹਿਲਾਂ ਵੀ ਇਹ ਗੱਲ ਆਖੀ ਗਈ ਸੀ ਕਿ ਉਹਨਾਂ ਨੇ ਪਹਿਲਾਂ ਵਾਰਨ ਕੀਤਾ ਸੀ, ਪਰ ਬਾਅਦ ਦੇ ਵਿੱਚ ਜਦੋਂ ਨਾ ਸੁਧਰੀ, ਉਸ ਤੋਂ ਬਾਅਦ ਉਸ ਨੂੰ ਗੱਡੀ ਚੜਾ ਦਿੱਤਾ ਗਿਆ। ਤੇ ਅੱਜ ਸਵੇਰ ਦੀ ਇੰਸਟਾਗ੍ਰਾਮ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਸੋਨੂੰ ਸੀਤੋ ਵਾਲੇ ਦੀ ਜਿਹੜੀ ਖਬਰ ਉਹ ਵਾਇਰਲ ਹੋ ਰਹੀ ਹੈ। ਲੋਕ ਆਖ ਰਹੇ ਕਿ ਸੋਨੂੰ ਸੀਤੋ ਵਾਲਾ ਵੀ ਇਸ ਦੁਨੀਆ ਨੂੰ ਛੱਡ ਗਿਆ, ਪਰ ਤੁਹਾਨੂੰ ਇਸ ਦੀ ਸੱਚਾਈ ਦੱਸਦੇ ਹਾਂ, ਫੈਕਟ ਦੱਸਦੇ ਹਾਂ, ਸੋਨੂੰ ਸੀਤੋ ਵਾਲੇ ਦੇ ਨਾਲ ਅਜਿਹਾ ਕੁਝ ਨਹੀਂ ਹੋਇਆ। ਹਾਲਾਂਕਿ ਉਹ ਨਸ਼ੇ ਦੀ ਦਲਦਲ ਦੇ ਵਿੱਚ ਜ਼ਰੂਰ ਫਸਿਆ ਹੋਇਆ, ਪਰ ਉਹ ਸਹੀ ਸਲਾਮਤ ਆਪਣੇ ਘਰ ਦੇ ਵਿੱਚ ਆ। ਹੁਣ ਉਸਦੇ ਕੋਲੇ ਕੋਈ ਪ੍ਰਮੋਸ਼ਨ ਵੀ ਨਹੀਂ, ਕਿਉਂਕਿ ਹੁਣ ਸੋਸ਼ਲ ਮੀਡੀਆ ਦੇ ਉੱਤੇ ਉਹ ਇੰਨਾ ਐਕਟਿਵ ਵੀ ਨਹੀਂ ਰਹਿੰਦਾ। ਉਸ ਨੂੰ ਕੋਈ ਆਪਣੇ ਆਪ ਉਸ ਨੂੰ ਕੋਈ ਹੈਂਡਲ ਚਲਾਉਣਾ ਨਹੀਂ ਆਉਂਦਾ। ਇਸ ਕਰਕੇ ਜਿਹੜੇ ਲੋਕ ਉਸ ਨੂੰ ਚਲਾਉਂਦੇ ਸੀ, ਉਹੀ ਉਸ ਨੂੰ ਵਰਤ ਜਾਂਦੇ ਸੀ। ਸੋਨੂੰ ਸੀਤੋ ਵਾਲਾ ਸਹੀ ਸਲਾਮਤ ਅਤੇ ਆਪਣੇ ਘਰੇ ਵਧੀਆ ਤਰੀਕੇ ਦੇ ਨਾਲ ਰਹਿ ਰਿਹਾ।